ਫਤਿਹਗੜ੍ਹ ਸਾਹਿਬ ਪੁਲਿਸ ਦਾ। ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ ਰਥ ਐਕਸਪ੍ਰੈਸ ਹੈ, ਟ੍ਰੇਨ ਨੰਬਰ 12204, ਅੰਮ੍ਰਿਤਸਰੋਂ ਕਰੀਬ 4:15 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ, ਅੰਬਾਲੇ, ਸਹਿਰਸਾ, ਬਿਹਾਰ ਵੱਲ ਜਾਣਾ ਸੀ। ਤੇ ਜਦੋਂ ਇਹ ਸਰਹਿੰਦ ਜੰਕਸ਼ਨ ਕੋਲ ਪਹੁੰਚੀ, ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗ ਗਈ ਤੇ ਫੌਰੀ ਤੌਰ ਤੇ ਮੌਕੇ ਤੇ SHO GRP, DSP GRP, SHO Sirhind, Fatehgarh Sahib, DSP Fatehgarh Sahib and SP PVI, sorry team force ਸਮੇਤ ਇੱਥੇ ਮੌਕੇ ਤੇ ਪਹੁੰਚੇ। ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਸੀ ਜਿਹੜੇ ਪੈਸੇਂਜਰ ਸੀ, ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ, ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ। ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ। ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ, ਉਹਨਾਂ ਨੂੰ ਬਰਨ ਇੰਜਰੀਜ਼ ਆਈਆਂ ਸੀਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੀ ਅੱਗ ਬੁਝਾਉਣ ਵਾਸਤੇ ਇੱਥੇ ਕਰੀਬ ਚਾਰ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ, ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੈ ਹੁਣ ਕੰਟਰੋਲ 'ਚ ਆ ਗਈ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ, ਕਿਉਂਕਿ ਇਹਦੇ 'ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ, ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ, ਸੜ ਗਿਆ ਤੇ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ that proper verification ਹੋ ਸਕੇ, ਡਿਕਲੇਰੇਸ਼ਨ ਹੋ ਸਕੇ। ਤੇ ਹਜੇ ਜਿਹੜਾ prima facie cause of fire ਹੈ, ਉਹ ਸਾਨੂੰ ਸ਼ਾਰਟ ਸਰਕਿਟ ਲੱਗਦਾ ਹੈ, ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ, ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਾਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ, ਉਹ ਸਾਰਾ ਚੈੱਕ ਕਰ ਰਹੀ ਹੈ। ਉਸ ਤੋਂ ਬਾਅਦ ਐਗਜ਼ੈਕਟ ਜਿਹੜਾ ਹੈਗਾ ਕਾਜ਼ ਆਫ ਫਾਇਰ ਦਾ ਪਤਾ ਲੱਗੂਗਾ। ਤੇ ਇੰਪੋਰਟੈਂਟ ਗੱਲ ਇਹ ਹੈ।